ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। 1994 ਬੈਚ ਦੇ IFS ਸ਼੍ਰੀ ਧਰਮਿੰਦਰ ਸ਼ਰਮਾ ਨੇ ਪੰਜਾਬ ਫੋਰੈਸਟ ਡਿਪਾਰਟਮੈਂਟ ਦੇ ਚੇਅਰਮੈਨ ਵਜੋਂ ਅਹੁਦਾ ਸੰਭਾਲ ਲਿਆ। ਉਹਨਾਂ ਕਿਹਾ ਕਿ ਇਸ ਖਾਸ ਮੌਕੇ ਤੇ ਉਹ ਮੁੱਖ ਮੰਤਰੀ ਭਗਵੰਤ ਮਾਨ ਤੇ ਮਾਣਯੋਗ ਮੰਤਰੀ ਸ਼੍ਰੀ ਲਾਲ ਚੰਦ ਕਟਾਰੂਚੱਕ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਸਰਕਾਰ ਨੇ ਜਿਹੜਾ ਉਹਨਾਂ ਤੇ ਭਰੋਸਾ ਕੀਤਾ ਹੈ, ਉਸ ਨੂੰ ਤਨਦੇਹੀ ਨਾਲ ਨਿਭਾਉਣਗੇ ਤੇ ਪੰਜਾਬ ਨੂੰ ਹਰਾ ਭਰਾ ਕਰਨ ਲਈ ਕੰਮ ਕੀਤੇ ਜਾਣਗੇ।
ਪਹਿਲਾਂ ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਜੀ, ਥੈਂਕਫੁਲ ਹਾਂ ਕਿ ਸਾਡੇ ਮੰਤਰੀ ਸਾਹਿਬ ਨੇ ਜਿਹੜੇ ਸ਼੍ਰੀ ਲਾਲ ਚੰਦ ਜੀ ਕਟਾਰੂਚੱਕ ਤੇ ਸਾਡੇ ਮੁੱਖ ਮੰਤਰੀ ਬਹੁਤ ਹੀ ਸਤਿਕਾਰਯੋਗ ਸ਼੍ਰੀ ਭਗਵੰਤ ਮਾਨ ਜੀ, ਜਿਨ੍ਹਾਂ ਨੇ ਮੈਨੂੰ ਇੱਥੇ ਸੇਵਾ ਦਾ ਮੌਕਾ ਦਿੱਤਾ। ਔਰ ਬਹੁਤ ਵੱਡੀ ਇਹ ਇੱਕ ਜ਼ਿੰਮੇਵਾਰੀ ਵੀ ਹੈਗੀ ਹੈ ਕਿ ਲੋਕਾਂ ਨੂੰ ਅਸੀਂ ਜ਼ਿਆਦਾ ਤੋਂ ਜ਼ਿਆਦਾ ਗ੍ਰੀਨਰੀ ਦੇ ਸਕੀਏ, ਸਵੱਛ ਵਾਤਾਵਰਣ ਦੇ ਸਕੀਏ ਔਰ ਉਹਦੇ ਵਾਸਤੇ ਜੋ ਵੀ ਉਪਰਾਲੇ ਕੀਤੇ ਜਾ ਸਕਦੇ ਹੈ, ਉਹ ਅਸੀਂ ਕਰਾਂਗੇ। ਆਲਰੇਡੀ ਸਰਕਾਰ ਦਾ ਫੋਕਸ, ਜਦੋਂ ਤੋਂ ਸਰਕਾਰ ਬਣੀ ਹੈ, ਫੋਕਸ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਬੂਟੇ ਲਗਾਏ ਜਾਣ। ਇੱਕ ਨਵੀਂ ਸਕੀਮ ਵੀ ਚਲਾਈ ਗਈ ਸੀ ਜਿਹੜੀ ਸ਼ਹੀਦ ਭਗਤ ਸਿੰਘ ਹਰਿਆਵਲ ਲਹਿਰ, ਜਿਹਦੇ 'ਚ ਵੱਡੇ ਪੱਧਰ ਤੇ ਲੋਕਾਂ ਨੂੰ, ਪਿੰਡਾਂ ਦੇ ਤੇ ਸ਼ਹਿਰਾਂ ਦੇ ਲੋਕਾਂ ਨੂੰ ਇਨਵੋਲਵ ਕੀਤਾ ਗਿਆ ਸੀ। 2 ਸਾਲ ਪਹਿਲੇ ਇਹ ਸਕੀਮ ਆਈ ਸੀ ਤੇ ਹੁਣ ਅਸੀਂ ਹੋਰ ਇੱਕ ਫਰਦਰ ਸਕੀਮ ਲਿਆਉਣ ਜਾ ਰਹੇ ਹੈਗੇ ਹਾਂ ਜਾਇਕਾ ਪ੍ਰੋਜੈਕਟ ਦੇ ਅੰਡਰ, ਜਿਹੜੀ ਜਾਪਾਨ ਗਵਰਨਮੈਂਟ ਦੇ ਤੋਂ ਮਦਦ ਮਿਲੇਗੀ ਉਹਦੇ ਨਾਲ ਤੇ ਭਾਰਤ ਸਰਕਾਰ ਦੇ ਸਹਿਯੋਗ ਨਾਲ ਇੱਕ ਅਸੀਂ ਪ੍ਰੋਜੈਕਟ ਲਿਆਉਣ ਜਾ ਰਹੇ ਹਾਂ, ਜਿਹਦੇ 'ਚ ਐਗਰੋ ਫੋਰੈਸਟਰੀ ਦੇ ਉੱਤੇ ਵੀ ਫੋਕਸ ਹੋਏਗਾ ਤਾਂ ਕਿ ਲੋਕ ਜ਼ਿਆਦਾ ਤੋਂ ਜ਼ਿਆਦਾ ਰੁੱਖ ਲਗਾ ਸਕਣ। ਮਤਲਬ ਜਿਹੜੇ ਸਾਡੇ ਕਿਸਾਨ ਭਾਈ ਹੈ, ਉਹ ਜ਼ਿਆਦਾ ਤੋਂ ਜ਼ਿਆਦਾ ਦਰਖਤ ਲਗਾਉਣ। ਜਿਹੜੇ ਵੀ ਕਿਸਾਨ ਸਾਡੇ ਨਾਲ ਜੁੜਨਗੇ, ਉਹਨਾਂ ਨੂੰ ਅਸੀਂ ਬੇਸਿਕਲੀ ਸਪੋਰਟ ਕਰਾਂਗੇ। ਐਗਰੋ ਫੋਰੈਸਟਰੀ ਨੂੰ ਛੋਟਾ ਕਿਸਾਨ ਇਸ ਕਰਕੇ ਨਹੀਂ ਕਰਦਾ ਕਿਉਂਕਿ ਉਹਨੂੰ ਪ੍ਰੋਪਰ ਸਪੋਰਟ ਨਹੀਂ ਮਿਲਦੀ, ਕਿਉਂਕਿ ਅਗਰ ਜਦੋਂ ਤੁਸੀਂ ਰੁੱਖ ਲਾ ਦਿੰਦੇ ਹੋ ਤਾਂ ਉਹ ਤੁਹਾਡੀ ਜ਼ਮੀਨ ਬਲੌਕ ਹੋ ਜਾਂਦੀ ਹੈ ਕੁਝ ਸਾਲਾਂ ਲਈ। ਤੇ ਜੇ ਅਸੀਂ ਸਪੋਰਟ ਕਰ ਸਕੀਏ ਫਾਰਮਰ ਨੂੰ ਉਸ ਸਮੇਂ ਦੌਰਾਨ, ਤਾਂ ਉਹ ਸਾਡਾ ਮਤਲਬ ਇਹ ਮੰਨਣਾ ਹੈ ਕਿ ਉਹ ਟਰੀਜ਼ ਲਗਾਉਣਗੇ। ਸੋ ਇਸ ਤਰ੍ਹਾਂ ਦਾ ਕੁਝ ਉਪਰਾਲਾ ਹੈਗਾ। ਇਕੋ ਟੂਰਿਜ਼ਮ ਪ੍ਰੋਜੈਕਟ ਦੇ ਮਾਧਿਅਮ ਨਾਲ ਲੋਕਲ ਲੋਕਾਂ ਨੂੰ EMPLOYMENT ਦੇਣ ਦਾ ਇਹਦੇ ਵਿੱਚ ਪ੍ਰੋਵੀਜ਼ਨ ਹੈਗਾ। ਇਹਦੇ ਇਲਾਵਾ ਸਾਡੀ ਜਿਹੜੀਆਂ ਜਲਗਾਵਾਂ ਜਿਹਨੂੰ ਕਹਿੰਦੇ ਵੈਟਲੈਂਡਸ ਹੈਗੇ ਆ, ਹਰੀਕੇ ਹੈ ਤੇ ਦੂਜੀਆਂ ਰਣਜੀਤ ਸਾਗਰ ਹੈ, ਹੋਰ ਉਹਨਾਂ ਦੀ ਸਾਫ਼ ਸਫਾਈ ਦਾ, ਕਿਉਂਕਿ ਜਲਗਾਵਾਂ ਦੇ ਉੱਤੇ ਬਹੁਤ ਸਾਰੇ ਪ੍ਰਵਾਸੀ ਪੰਛੀ ਵੀ ਆਉਂਦੇ ਆ। ਪ੍ਰਵਾਸੀ ਪੰਛੀ ਆਉਂਦੇ ਹੈ, ਉਹ ਇੱਕ ਬਹੁਤ ਅੱਛੀ ਸਾਡੇ ਲਈ ਗੱਲ ਹੈ ਪੰਜਾਬ ਦੀ, ਪਰ ਉਹਨਾਂ ਦੇ ਆਉਣ ਨਾਲ ਅਸੀਂ ਬਹੁਤ ਸਾਰੀ EMPLOYMENT ਵੀ ਜਨਰੇਟ ਕਰ ਸਕਦੇ ਹਾਂ, ਕਿਉਂਕਿ ਉਹਨਾਂ ਨੂੰ ਦੇਖਣ ਵਾਸਤੇ ਇਸ ਤਰ੍ਹਾਂ ਦੇ ਟੂਰਿਸਟ ਹੈਗੇ ਆ ਜਿਹੜੇ ਕਿ ਉਹਨਾਂ ਨੂੰ ਦੇਖਣ ਵਾਸਤੇ ਸਪੈਸ਼ਲੀ ਇੱਥੇ ਜੀ।
ਪ੍ਰੋਜੈਕਟ ਦੀ ਵੀ ਗੱਲ ਕੀਤੀ ਗਈ ਸੀ।
ਅੱਜ 108 ਐਂਬੂਲੈਂਸ ਦੇ ਪ੍ਰੋਜੈਕਟ ਮੁਖੀ ਸ਼੍ਰੀ ਮਨੀਸ਼ ਬਤਰਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿੱਥੇ ਉਹਨਾਂ ਨੇ ਇਸ ਮਿਸ਼ਨ ਬਾਰੇ ਚਾਨਣਾ ਪਾਇਆ। ਉਹਨਾਂ ਕਿਹਾ ਕਿ 108 ਐਂਬੂਲੈਂਸ 2011 ਵਿੱਚ ਸ਼ੁਰੂ ਕੀਤਾ ਗਿਆ ਸੀ ਤੇ ਉਸ ਸਮੇਂ 240 ਐਂਬੂਲੈਂਸਾਂ ਪੂਰੇ ਪੰਜਾਬ ਵਿੱਚ ਸਨ, ਪਰ ਹੁਣ ਇਹਨਾਂ ਦੀ ਗਿਣਤੀ 325 ਹੋ ਚੁੱਕੀਆਂ ਹਨ ਤੇ ਭਗਵੰਤ ਮਾਨ ਨੇ 32 ਪੁਰਾਣੀਆਂ ਗੱਡੀਆਂ ਬਦਲ ਕੇ ਨਵੀਆਂ ਗੱਡੀਆਂ ਐਡ ਕੀਤੀਆਂ ਹਨ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨੀਸ਼ ਬਤਰਾ, 108 ਐਂਬੂਲੈਂਸ ਪ੍ਰੋਜੈਕਟ ਹੈਡ।
108 ਐਂਬੂਲੈਂਸ ਪਰਿਵਾਰ ਜੈਨ ਪਲੱਸ ਪ੍ਰਾਈਵੇਟ ਲਿਮਟਿਡ ਵੱਲੋਂ ਅੱਜ ਦੀ ਪ੍ਰੈਸ ਕਾਨਫਰੰਸ ਵਿੱਚ ਆਏ ਮੇਰੇ ਸਾਰੇ ਮੀਡੀਆ ਸਹਿਯੋਗੀਆਂ ਦਾ ਬਹੁਤ-ਬਹੁਤ ਸਵਾਗਤ ਕਰਦਾ। ਅੱਜ ਦੀ ਪ੍ਰੈਸ ਕਾਨਫਰੰਸ ਜੋ ਹੈ, MOHALI ਜ਼ਿਲ੍ਹੇ ਵਿਖੇ ਸੰਨ 2024 ਦੇ ਵਿੱਚ 1 ਜਨਵਰੀ ਤੋਂ ਲੈ ਕੇ 31 ਦਸੰਬਰ ਤੱਕ 108 ਐਂਬੂਲੈਂਸ ਦੁਆਰਾ ਕੀਤੇ ਗਏ ਕਾਰਿਆਂ ਦਾ ਆਪ ਜੀ ਲੋਕਾਂ ਨਾਲ ਸਾਂਝਾ ਕਰਨਾ, ਡੇਟਾ ਸਾਂਝਾ ਕਰਨਾ ਔਰ ਉਹਦੇ ਬਾਰੇ ਹੋਰ ਹੋਰ ਗੱਲਬਾਤ ਕਰਨਾ ਤੇ ਨਾਲੇ ਆਪ ਜੀ ਲੋਕਾਂ ਦੇ ਥਰੂ ਲੋਕਾਂ ਨੂੰ ਇਸ ਸਰਵਿਸ ਨੂੰ ਹੋਰ ਵਧੀਆ ਤਰੀਕੇ ਨਾਲ ਇਸਤੇਮਾਲ ਕਰਨ ਦੀ ਅਪੀਲ ਕਰਨ ਵਾਸਤੇ ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ ਜੀ। ਅੱਜ ਦੇ ਸਮੇਂ ਦੇ ਵਿੱਚ ਅਗਰ ਆਪਾਂ ਗੱਲ ਕਰੀਏ, 2011 ਦੇ ਵਿੱਚ ਜਦੋਂ ਇਹ ਸੇਵਾ ਚਾਲੂ ਹੋਈ ਸੀ, ਉਦੋਂ 240 ਐਂਬੂਲੈਂਸ ਦੇ ਵਿੱਚ ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹਰ ਮਤਲਬ ਥਾਂ ਦੇ ਉੱਤੇ 108 ਐਂਬੂਲੈਂਸ ਆਪਦਾ ਸਹਿਯੋਗ ਦੇ ਰਹੀ ਸੀ, ਆਪਦੀ ਸੇਵਾ ਪ੍ਰਦਾਨ ਕਰ ਰਹੀ ਸੀ। ਪਿਛਲੇ ਕੁਝ ਸਮੇਂ ਦੇ ਵਿੱਚ ਸਰਕਾਰ ਨੇ ਉਹਦੇ ਵਿੱਚ ਹੋਰ ਮਜ਼ਬੂਤੀ ਪਾਉਂਦੇ ਹੋਏ ਇਹਨਾਂ ਗੱਡੀਆਂ ਨੂੰ 325 ਤੱਕ ਵਧਾਇਆ। 325 ਗੱਡੀਆਂ ਦੇ ਵਿੱਚੋਂ 300 ਬੇਸਿਕ ਲਾਈਫ ਸਪੋਰਟ ਤੇ 25 ਐਡਵਾਂਸ ਲਾਈਫ ਸਪੋਰਟ ਗੱਡੀਆਂ ਹਨ, ਜਿਹੜੀਆਂ ਅੱਜ ਪੂਰੇ ਪੰਜਾਬ ਦੇ ਵਿੱਚ 108 ਐਂਬੂਲੈਂਸ ਦੇ ਬੈਨਰ ਦੇ ਤਹਿਤ ਕੰਮ ਕਰ ਰਹੀਆਂ ਔਰ ਜੈਨ ਪਲੱਸ ਇਹਦਾ ਸੰਚਾਲਨ ਕਰ ਰਹੀ ਹੈ। 58 ਗੱਡੀਆਂ ਦੀ ਅਗਰ ਮੈਂ ਗੱਲ ਕਰਾਂ, ਫਿਲਹਾਲ ਪਿਛਲੇ ਕੁਝ ਸਮੇਂ ਪਹਿਲੇ 58 ਗੱਡੀਆਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਦੇ ਵਿੱਚ ਨਵੀਆਂ ਐਡ ਕੀਤੀਆਂ, ਜਿਹੜੀਆਂ ਪੁਰਾਣੀਆਂ ਪੁਰਾਣੀਆਂ ਨੂੰ ਬਦਲ ਕੇ। ਉਹਦੇ ਨਾਲ ਇਹਨਾਂ ਨੂੰ ਹੋਰ ਬਲ ਮਿਲਿਆ ਔਰ ਹੋਰ ਸਸ਼ਕਤ ਹੋਈ ਹੈ ਸਰਵਿਸ, ਜਿਹਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਮਰੀਜ਼ ਕੋਲ ਜਲਦੀ ਪਹੁੰਚਣ ਵਿੱਚ ਫਾਇਦਾ ਮਿਲਿਆ, ਸਹਾਇਤਾ ਮਿਲੀ ਤੇ ਮਰੀਜ਼ ਕੋਲ ਜਲਦੀ ਪਹੁੰਚ ਕੇ ਉਹਨੂੰ ਸਰਵਿਸ ਦਿੰਦੇ ਹੋਏ ਉਹਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਪਹੁੰਚਾਉਣ ਵਿੱਚ ਸਹਿਯੋਗ ਮਿਲਿਆ।
ਕਿਸਾਨ ਜਿਸ ਨੂੰ ਕਦੇ ਕੁਦਰਤ ਦੀ ਮਾਰ ਝੇਲਣੀ ਪੈਂਦੀ ਹੈ ਤੇ ਕਦੇ ਸਰਕਾਰਾਂ ਦੀ, ਜਿਸ ਵਜ੍ਹਾ ਨਾਲ ਕਿਸਾਨੀ ਘਾਟੇ ਦਾ ਸੌਦਾ ਬਣਦੀ ਜਾ ਰਹੀ ਹੈ ਤੇ ਵਰੇ ਮੀਂਹ ਨਾ ਪੈਣ ਕਾਰਨ ਪਠਾਨਕੋਟ ਦੇ ਕੰਢੀ ਏਰੀਏ ਦੇ ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਰਹੀਆਂ ਹਨ, ਕਿਉਂਕਿ ਪਠਾਨਕੋਟ ਦੇ ਕੰਢੀ ਇਲਾਕੇ ਵਿੱਚ ਕਿਸਾਨ ਬਰਸਾਤੀ ਪਾਣੀ ਤੇ ਹੀ ਨਿਰਭਰ ਹਨ, ਜਿਸ ਦੇ ਚਲਦਿਆਂ ਕੰਢੀ ਦਾ ਕਿਸਾਨ ਚਿੰਤਿਤ ਨਜ਼ਰ ਆ ਰਿਹਾ ਹੈ।
ਹਾਂਜੀ ਸਰ, ਜਿੱਦਾਂ ਮੀਂਹ ਨਹੀਂ ਪਿਆ, ਇਸ ਨਾਲ ਕੀ ਫਸਲਾਂ ਨੂੰ ਨੁਕਸਾਨ ਹੋ ਰਿਹਾ?
ਸਰ, ਇਸ ਵਕਤ ਫਸਲ ਦੇ ਆਪਾਂ ਗੇਹੂੰ ਦੇ ਵਿੱਚ ਖੜੇ ਆ। ਜਨਵਰੀ ਮਹੀਨਾ ਲਾਸਟ ਜਾ ਰਿਹਾ। ਇਹ ਕਣਕ ਸਰ ਇੱਥੇ 2-2 2.5-2.5 ਫੁੱਟ ਉੱਚੀ ਹੋਣੀ ਸੀ। ਇਸ ਵਕਤ ਮੀਂਹ ਪੈਂਦਾ ਤਾਂ ਕੁਦਰਤ ਵੱਲੋਂ ਦਸੰਬਰ ਮਹੀਨੇ ਪੈਂਦਾ, ਲੋਹੜੀ ਤੇ ਪੈਂਦਾ, ਲੋਹੜੀ ਵਾਲਾ ਮਹੀਨਾ ਵੀ ਲੰਘ ਗਿਆ। ਤੇ ਨੰਬਰ 2 ਸਰ, ਉੱਤੇ ਇਹਨੂੰ ਤੇਲਾ ਬਹੁਤ ਪੈ ਗਿਆ। ਜਿੰਨਾ ਮਰਜ਼ੀ ਆਪਾਂ ਨਹਿਰ ਦਾ ਪਾਣੀ ਲਾ ਲਈਏ, ਟਿਊਬਵੈੱਲ ਦਾ ਪਾਣੀ ਲਾ ਲਈਏ, ਉਹ ਨਹੀਂ ਸਾਫ਼ ਹੋਣਾ। ਜਿਹੜਾ ਮੀਂਹ ਪੈਣਾ ਕੁਦਰਤ ਵੱਲੋਂ, ਕਣਕ ਹੋ ਗਈ, ਮਟਰ ਹੋ ਗਏ, ਸਰ੍ਹੋਂ ਹੋ ਗਈ, ਬੈਂਗਣ ਹੋ ਗਏ, ਲੀਚੀ ਹੋ ਗਈ, ਅੰਬ ਹੋ ਗਏ, ਇਹ ਸਭ ਤੋਂ ਜ਼ਿਆਦਾ ਇਹ ਕੰਢੀ ਏਰੀਆ ਸਾਡੇ, ਇਹਦੇ ਮੀਂਹ ਨਾਲ ਬਹੁਤ ਬੈਨੀਫਿਟ ਹੁੰਦਾ ਜ਼ਿਮੀਂਦਾਰ ਨੂੰ। ਜੇ ਮੀਂਹ ਨਹੀਂ ਪਏਗਾ ਤਾਂ ਜ਼ਿਮੀਂਦਾਰ ਦਾ ਖਰਚਾ ਵੀ ਨਹੀਂ ਪੂਰਾ ਹੋਣਾ।
ਤੁਸੀਂ ਸਰਕਾਰ ਨੂੰ ਕੀ ਮੰਗ ਕਰਨਾ ਚਾਹੋਗੇ ਹੁਣ?
ਸਰਕਾਰ ਅੱਗੇ ਮੰਗ ਇਹੋ ਰੱਖਣਾ ਚਾਹੁੰਦੇ ਆ ਵੀ ਜੇ ਸਰਕਾਰ ਜ਼ਿਮੀਂਦਾਰਾਂ ਨੂੰ ਦਵਾਈਆਂ ਦੇਵੇ, ਜਿੱਦਾਂ ਪਹਿਲੇ ਸਬਸਿ ਆਉਂਦੀਆਂ ਸੀ ਸੁਸਾਇਟੀਆਂ ਦੇ ਵਿੱਚ, ਉਹ ਵੀ ਸਰਕਾਰ ਨੇ ਬੰਦ ਕਰ ਦਿੱਤੀਆਂ ਪੀਲੀ ਕੁੰਗੀ ਤੇਲੇ ਵਾਲੀਆਂ। ਜੇ ਪਿੱਛੇ 2-3 ਸਾਲ ਪਹਿਲੇ ਝੋਨੇ ਨੂੰ ਬਿਮਾਰੀ ਪੈ ਗਈ, ਸਰਕਾਰ ਗਰਦੌਰੀਆਂ ਕਰਾ ਕੇ ਚਲੇ ਗਈਆਂ ਵੀ ਤੁਹਾਨੂੰ ਮੁਆਵਜ਼ਾ ਦੇਵਾਂਗੇ ਕਿੱਲੇ ਦਾ 15 ਤੋਂ 20 ਹਜ਼ਾਰ ਰੁਪਈਆ, ਵੀ ਤੁਹਾਡਾ ਜੋ ਲਾਗਤ ਆਈ ਉਹੀ ਖਰਚਾ ਮਿਲੇਗਾ। ਇੱਕ 15 ਪੈਸੇ ਵੀ ਨਹੀਂ ਦਿੱਤੇ ਸਰਕਾਰ ਨੇ। ਅੱਗੇ ਹੁਣ ਆਹ ਤੇਲਾ ਪੈ ਗਿਆ ਕਣਕਾਂ ਨੂੰ, ਇਹਦੇ ਵਿੱਚ ਹੀ ਜ਼ਿਮੀਂਦਾਰ ਦਾ 15 ਤੋਂ 20 ਹਜ਼ਾਰ ਰੁਪਈਆ ਕਿੱਲੇ ਦਾ ਨੁਕਸਾਨ ਹੋ ਜਾਣਾ ਸਰ।
ਹੁਣ ਕੋਈ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ?
ਮੰਗ ਸਰਕਾਰ ਅੱਗੇ ਇਹੋ ਕਰਦੇ ਆ ਵੀ ਜਾਂ ਤੇ ਜ਼ਿਮੀਂਦਾਰਾਂ ਨੂੰ ਦਵਾਈਆਂ ਦੇਣ ਕੁਛ, ਸਰਕਾਰ ਵੀ ਸੋਚੇ ਨਾ ਜ਼ਿਮੀਂਦਾਰਾਂ ਦੀ ਬਾਂਹ ਸਾਰ ਫੜੇ।
ਹਾਂਜੀ ਸਰ, ਜਿੱਦਾਂ ਇਸ ਵਾਰੀ ਮੀਂਹ ਘੱਟ ਪਿਆ, ਇਸ ਵਾਰ ਫਸਲਾਂ ਨੂੰ ਕੀ ਨੁਕਸਾਨ ਹੋ ਰਿਹਾ?
ਦੇਖੋ ਜੀ, ਇੱਕ ਤੇ ਮੀਂਹ ਨਾ ਪੈਣ ਕਾਰਨ, ਇੱਕ ਤੇ ਸਾਡਾ ਕੰਢੀ ਇਲਾਕਾ ਤੇ ਜ਼ਿਆਦਾਤਰ ਇਹ ਬਾਰਿਸ਼ 'ਤੇ ਡਿਪੈਂਡ ਹੈਗਾ, ਤੇ ਕੁਝ ਕੁ ਏਰੀਏ ਹੈਗੇ ਜਿਨ੍ਹਾਂ 'ਤੇ ਨਹਿਰੀ ਪਾਣੀ ਆ ਜਾਂਦਾ, ਕੁਝ ਏਰੀਏ ਹੈਗੇ ਜਿੱਧਰ ਨਹਿਰੀ ਪਾਣੀ ਨਹੀਂ ਆਉਂਦਾ, ਕੁਝ ਟਿਊਬਵੈੱਲਾਂ 'ਤੇ ਨੇ, ਤੇ ਟਿਊਬਵੈੱਲਾਂ 'ਤੇ ਜੇ ਲਾਈਟ ਆ ਜਾਏ ਤਾਂ ਪਾਣੀ ਮਿਲ ਜਾਂਦਾ, ਜੇ ਲਾਈਟ ਨਾ ਆਏ ਤਾਂ ਉਹ 'ਤੇ ਸਮੱਸਿਆ।
ਕਿਆ ਜਿੱਦਾਂ ਹੁਣ ਤੁਹਾਡੀ ਫਸਲ ਖਰਾਬ ਹੋ ਰਹੀ ਆ, ਕੋਈ ਸਰਕਾਰ ਵੱਲੋਂ ਕੋਈ ਮੁਆਵਜ਼ਾ ਮਿਲਦਾ ਜਾਂ ਅੱਗੇ ਕੋਈ ਮਿਲਿਆ ਕਦੀ?
ਨਹੀਂ ਨਹੀਂ, ਸਾਨੂੰ ਸਰਕਾਰ ਵੱਲੋਂ ਕੋਈ ਮੁਆਵਜ਼ਾ ਨਹੀਂ ਮਿਲਿਆ। ਆਉਂਦੇ ਆ, ਸਰਵੇ ਕਰਕੇ ਚੱਲ ਜਾਂਦੇ ਆ, ਗਰਦੌਰੀਆਂ ਕਰਦੇ ਆ, ਨਿਕਲ ਜਾਂਦੇ ਆ। ਮੁਆਵਜ਼ਾ ਸਾਨੂੰ ਅੱਜ ਤੱਕ ਨਹੀਂ ਮਿਲਿਆ ਜੀ। ਇਹ ਆਹ ਦੇਖੋ, ਹੁਣ ਇਹ ਤੇਲਾ ਪਿਆ ਨਾ, ਆਹ ਤੇਲੇ ਦੀ ਵਜ੍ਹਾ ਨਾਲ ਦੇਖਿਓ ਇਹ ਝਾੜ 'ਚ ਫਰਕ ਪੈ ਜਾਣਾ ਤੇ ਇਹ ਕਿਸਾਨ ਨੂੰ ਨੁਕਸਾਨ।
ਤੁਸੀਂ ਹੁਣ ਸਰਕਾਰ ਕੀ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਤੇ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਕਿ ਆਹ ਜਿਹੜੀ ਬਿਮਾਰੀ ਪਈ ਹੈ, ਇਹਦਾ ਹੱਲ ਕੀਤਾ ਜਾਏ ਇੱਕ ਤੇ ਕਿਸਾਨਾਂ ਨੂੰ ਇਸ ਬਿਮਾਰੀ ਤੋਂ ਰਾਹਤ ਦਿਲਾਈ ਜਾਏ।
ਬੀਤੇ ਦਿਨੀ ਮੋਹਾਲੀ ਪੁਲਿਸ ਨੂੰ ਇੱਕ ਬੇਨਾਮੀ ਲਾਸ਼ ਮਿਲੀ ਸੀ, ਜਿਸ ਦੀ ਜਾਂਚ ਵਿੱਚ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਮੁਤਾਬਿਕ ਇਹ ਕਤਲ ਲੁੱਟ ਖੋਹ ਦੀ ਨੀਅਤ ਨਾਲ ਕੀਤਾ ਗਿਆ ਸੀ ਤੇ ਇਹ ਹਾਦਸਾ ਕਾਂਸਲ ਪਿੰਡ ਵਿੱਚ ਪੇਸ਼ ਆਇਆ ਸੀ। ਪੁਲਿਸ ਮੁਤਾਬਿਕ ਮਰਨ ਵਾਲੇ ਤੇ ਚਾਕੂਆਂ ਨਾਲ ਵਾਰ ਕੀਤੇ ਗਏ ਸਨ ਤੇ ਉਸ ਸਮੇਂ ਉਸ ਦੇ ਬੇਟੇ ਨੇ ਸ਼ਨਾਖਤ ਕੀਤੀ। ਸਭ ਤੋਂ ਵੱਡੀ ਗੱਲ ਇਹ ਹੈ ਕਿ ਕਤਲ ਕਰਨ ਵਾਲਾ ਮਹਿਜ਼ 18 ਸਾਲਾਂ ਦਾ ਹੈ ਤੇ ਉਹ 10ਵੀਂ ਪਾਸ ਹੈ।
ਦਸੰਬਰ ਨੂੰ ਮੋਹਾਲੀ ਪੁਲਿਸ ਨੂੰ ਇੱਕ ਲਾਵਾਰਿਸ ਲਾਸ਼ ਮਿਲੀ ਸੀਗੀ, ਜਿਹਦਾ ਇੱਕ ਬੇਰਹਿਮੀ ਨਾਲ ਕਤਲ ਕੀਤਾ ਗਿਆ ਸੀਗਾ। ਤੋ ਉਹਦੀ ਹੀ ਤਫਤੀਸ਼ ਨੂੰ ਫੋਲੋ ਕਰਦੇ ਹੋਏ ਮੋਹਾਲੀ ਪੁਲਿਸ ਦੀ ਸੀਆਈਏ ਟੀਮ ਔਰ ਜੋ ਥਾਣੇ ਦੀ ਨਾਇਆਗਾਂਵ ਪੁਲਿਸ ਸੀਗੀ, ਉਹਨਾਂ ਨੇ ਇੱਕ ਵੱਡੀ ਕਾਮਯਾਬੀ ਮਿਲੀ, ਜਿਹਦੇ ਵਿੱਚ ਦੋ ਅਕਿਊਜ਼ਡ ਜਿਹੜੇ ਕੇਸ ਦੇ ਵਿੱਚ ਇਨਵੋਲਵ ਸੀਗੇ, ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ। ਤਾਂ ਉਹਨਾਂ ਦੀ ਪੁੱਛਗਿੱਛ ਤੇ ਸਾਨੂੰ ਉਹ ਕੇਸ ਬਾਰੇ ਤੇ ਬਾਕੀ ਔਰ ਲੁੱਟ ਖੋਹਾਂ ਦੇ ਕੇਸਿਸ ਬਾਰੇ ਪਤਾ ਲੱਗਿਆ। ਤੇ ਕੇਸ ਦੇ ਬਰੀਫ ਇੱਦਾਂ ਹੈ ਕਿ ਜਦੋਂ ਸਾਨੂੰ ਬੋਡੀ ਮਿਲੀ ਸੀਗੀ, ਉਦੋਂ ਬਾਅਦ ਉੱਥੋਂ ਦੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਤੇ ਸਾਨੂੰ ਪਤਾ ਲੱਗਿਆ ਸੀਗਾ ਕਿ ਲੁੱਟ ਖੋਹ ਦੀ ਨੀਅਤ ਨਾਲ ਇਹ ਕਤਲ ਹੋ ਸਕਦਾ ਹੈ। ਤੇ ਹੁਣ ਇਹਨਾਂ ਨੇ ਕਤਲ ਕਿਵੇਂ ਕੀਤਾ ਕਿ ਇਹ ਕਾਂਸਲ ਪਿੰਡ ਦੇ ਨੇੜੇ ਆ ਰਹੇ ਸੀਗੇ ਦੋਨੋਂ ਮੁੰਡੇ ਜਿਹੜੇ ਕਿ ਅਰੈਸਟ ਕੀਤੇ ਗਏ। ਇਹਨਾਂ ਨੇ ਇੱਕ ਜਿਹੜਾ ਡਿਸੀਜ਼ਡ ਹੈਗਾ, ਉਹ ਆ ਰਿਹਾ ਸੀਗਾ ਸਾਹਮਣੇ ਤੋਂ, ਪੈਦਲ ਤੁਰ ਕੇ ਆ ਰਿਹਾ ਸੀਗਾ। ਇਹਨਾਂ ਨੇ ਲੁੱਟ ਖੋਹ ਦੀ ਨੀਅਤ ਦੇ ਨਾਲ ਉਹਦੇ ਉੱਪਰ ਚਾਕੂ ਦੇ ਨਾਲ ਵਾਰ ਕੀਤਾ ਤੇ ਉਹਨੂੰ ਫਿਰ ਸਿੱਟ ਕੇ ਚਲੇ ਗਏ ਕਾਂਸਲ ਪਿੰਡ ਦੇ ਨੇੜੇ। ਜੋ ਡਿਸੀਜ਼ਡ ਹੈ, ਉਹਦੀ ਜਦੋਂ ਸ਼ਨਾਖਤ ਕੀਤੀ ਗਈ ਤਾਂ ਉਹਦਾ ਨਾਂ ਯਸ਼ ਪ੍ਰਸਾਦ ਸੁਬੇਦੀ, ਜਿਹੜਾ ਕਿ ਨੇਪਾਲ ਦਾ ਰਹਿਣ ਵਾਲਾ ਹੈ, ਤੇ ਉਹਦੇ ਬੇਟੇ ਨੇ ਉਹਦੀ ਸ਼ਨਾਖਤ ਕੀਤੀ ਸੀਗੀ। ਤੇ ਜੋ ਦੋ ਅਕਿਊਜ਼ਡ ਹੈ, ਉਹਨਾਂ ਦੇ ਵਿੱਚੋਂ ਇੱਕ ਜੁਵੇਨਾਈਲ ਹੈ ਤੇ ਦੂਜਾ ਹਰਵਿੰਦਰ ਸਿੰਘ ਹੈ, ਜੋ ਕਿ ਚੰਡੀਗੜ੍ਹ ਦਾ ਰਹਿਣ ਵਾਲਾ ਹੈ। ਉਹਦੀ ਉਮਰ 18 ਸਾਲ ਹੈ ਤੇ 10ਵੀਂ ਪੜ੍ਹਿਆ ਹੋਇਆ ਹੈਗਾ ਤੇ ਡਰੋਪ ਆਊਟ ਹੈ ਸਕੂਲ ਤੋਂ। ਤੋਂ ਇਹਨਾਂ ਨੇ ਹੋਰ ਵੀ ਲੁੱਟ ਖੋਹ ਦੀ ਨੀਅਤ ਸੇਮ ਡੇ ਹੀ ਕੀਤਾ, ਲੁੱਟ ਖੋਹ ਦੀ ਇੱਕ ਵਾਰਦਾਤ ਹੋਰ ਅੰਜਾਮ ਦਿੱਤੀ ਸੀਗੀ। ਉਹਦੇ ਵਿੱਚ ਵੀ ਇਹਨਾਂ ਨੇ ਇੱਕ ਪੈਦਲ ਤੁਰ ਕੇ ਆਉਂਦੇ ਹੋਏ ਬੰਦਾ, ਉਹ ਵੀ ਨੇਪਾਲ ਦਾ ਹੀ ਵਾਸੀ ਸੀਗਾ, ਪਿਛੋਕੜ ਜਿਹਦੀ ਨੇਪਾਲ ਦੀ ਸੀਗੀ, ਉਹਦੇ ਉੱਪਰ ਵੀ ਇਹਨਾਂ ਨੇ ਹਮਲਾ ਕੀਤਾ ਤੇ ਉਸ ਤੋਂ ਵੀ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ।
ਮੈਮ।
ਸਵੇਰੇ ਤੜਕਸਾਰ ਸਬਜ਼ੀ ਮੰਡੀ ਵਿੱਚ ਜਾਣ ਵਾਲਿਆਂ ਨੂੰ ਤਿੰਨ ਸਪਲੈਂਡਰ ਮੋਟਰਸਾਈਕਲ ਸਵਾਰ ਹਥਿਆਰਬੰਦ ਲੁਟੇਰਿਆਂ ਦਾ ਕਹਿਰ ਝੱਲਣਾ ਪਿਆ। ਇਹਨਾਂ ਲੁਟੇਰਿਆਂ ਨੇ ਘੱਟੋ-ਘੱਟ 8 ਲੋਕਾਂ ਨੂੰ ਆਪਣਾ ਸ਼ਿਕਾਰ ਬਣਾਇਆ, ਜੋ ਸਬਜ਼ੀ ਮੰਡੀ ਵਿੱਚ ਕੰਮ ਕਰਦੇ ਸਨ। ਇਹਨਾਂ ਵਿੱਚੋਂ ਦੋ ਸਬਜ਼ੀਆਂ ਦੇ ਆੜ੍ਹਤੀਏ ਸਨ ਤੇ ਜਦਕਿ ਲੁਟੇਰਿਆਂ ਨੇ ਮਜ਼ਦੂਰ, ਦਿਹਾੜੀਦਾਰ, ਰਿਕਸ਼ਾ ਵਾਲੇ ਤੇ ਈ ਰਿਕਸ਼ਾ ਵਾਲੇ ਵੀ ਨਹੀਂ ਬਖਸ਼ੇ।
ਵਾਰ ਆ। ਮੈਂ ਕੋਈ 4 ਕੁ ਵਜੇ ਨਿਕਲਿਆ ਘਰੋਂ। ਅੱਗੇ ਮੈਂ ਤੇ ਆਈਟੀਆਈ ਮੰਦਰ ਦੇ ਅਗਲੇ ਪਾਸੇ ਬੰਦੇ ਨੇ ਆਪਣੇ ਨੂੰ ਲੰਮਿਆ ਪਿਆ ਸੀਗਾ, ਦੋ ਤਿੰਨ ਬੰਦੇ ਖੜੇ ਸੀ ਦਾਅ ਲੈ ਕੇ, ਮੈਨੂੰ ਰੋਕਣ ਲੱਗੇ ਆ। ਮੈਂ ਜਦੋਂ ਲਾਗੇ ਜੀ ਆ ਗਿਆ, ਮੈਂ ਥੋੜ੍ਹਾ ਜਿਹਾ ਟੇਢਾ ਹੋ ਕੇ ਨਿਕਲ ਗਿਆ। ਪਤਾ ਨਹੀਂ ਉਹਨਾਂ ਨੇ ਮੈਨੂੰ ਦੇਖ ਲਿਆ ਜਾਂ ਕੀ ਗੱਲ ਹੈ ਜਾਂ ਪਹਿਚਾਣ ਲਿਆ ਉਹਨਾਂ ਨੇ। ਮੈਂ ਮੰਡੀ ਆਇਆ, ਇੱਥੋਂ ਮੁੰਡੇ ਭੇਜੇ ਆ ਤਿੰਨ ਚਾਰ, ਉਹਨੇ ਜਾਂਦਿਆਂ ਨੂੰ ਚੱਲ ਗਏ ਸੀ। ਫਿਰ ਪਤਾ ਲੱਗਾ ਕਿ ਇੱਕ ਹੋਰ ਬੰਦਾ ਸ਼੍ਰੀ ਸਰਦਾਰੀ ਲਾਲ ਜੀ ਇੱਥੇ ਆਪਣੇ ਆਈਟੀਆਈ ਤੋਂ, ਉਹਨੂੰ ਵੀ ਅਗਲੇ ਪਾਸੇ ਪੁਲਿਸ ਤੇ ਘੇਰ ਕੇ ਉਹਦੀ ਲੱਤ ਤੋੜਤੀ, ਹੋਇਆ ਮੁੜ ਕੇ ਐਡਮਿਟ ਆ ਹਸਪੀਟਲ।
ਖੋਹਿਆ ਵੀ ਹੈ ਕੁਛ ਉਹਨਾਂ ਕੋਲੋਂ?
ਉਹ ਹਾਂਜੀ, ਉਹਨਾਂ ਕੋਲ ਖੋਹਿਆ, ਉਹਨਾਂ ਦਾ ਨਹੀਂ ਮੈਨੂੰ ਪਤਾ ਹੈ। ਮੁੰਡਾ ਜਿਹੜਾ ਆਉਣ ਡਿਆ ਸੀਗਾ, ਇੱਕ ਇੱਥੇ ਮੰਡੀ ਬੰਦਾ ਕੰਮ ਕਰਦਾ ਵਿਚਾਰਾ ਗਰੀਬ ਆਦਮੀ, ਇਹਦੇ ਝੋਲੇ ਝਾਲੇ ਸੀਗੇ, ਕੋਈ ਬੈਂਕ ਦੀਆਂ ਕਾਪੀਆਂ ਕੂਪੀਆਂ ਸੀਗੀਆਂ, ਉਹ ਖੋਹ ਲਈਆਂ ਨੇ ਤੇ ਕਾਫੀ ਸੱਟਾਂ ਸੁੱਟਾਂ ਲੱਗੀਆਂ ਨੇ।
ਤੇ ਆਉਂਦੇ ਆ ਤੇ ਬਸ ਬੰਦੇ ਗਾੜੀ ਹੱਥੀਂ ਪੈ ਗਏ ਮੇਰੇ।
ਕੀ ਕਰਦੇ ਹੋ ਤੁਸੀਂ?
ਇੱਥੇ ਦਿਹਾੜੀ ਇੱਧਰ ਲਾਈ ਦੀ ਆ, ਮੰਡੀ ਲਾਈ ਦੀ ਆ।
ਤੇ ਕਿੱਥੇ ਕੁ ਪਏ ਬੰਦੇ?
IT.
ITI.
ਆਹੋ।
ਤੇ ਹੋਰ ਵੀ ਕਈਆਂ ਨੂੰ ਪਏ ਆ ਸੁਣਿਆ?
ਬਥੇਰਿਆਂ ਨੂੰ ਬੰਦੇ ਪਏ। ਮੈਂ ਤੇ ਸਾਈਕਲ ਤੇ ਆਉਂਦੇ ਤੇ ਮੇਰੇ ਹੱਥੀਂ ਪਏ ਤੇ ਮੇਰੇ ਸਭ ਕਮੀਜ਼ ਵੀ ਪਾੜ ਦਿੱਤੀ ਆ, ਬਨੈਣ।
ਤੇ ਕੀ ਖੋਹਿਆ?
ਝੋਲਾ ਸੀ, ਉਹਦੇ ਵਿੱਚ ਬੈਂਕ ਦੀਆਂ ਕਾਪੀਆਂ ਸੀ, ਵਿੱਚ ਗੈਸ ਵਾਲੀਆਂ ਕਾਪੀਆਂ ਸੀ।
ਹਾਂ, ਤੇ ਕਹਿੰਦੇ ਕੀ ਸੀ?
ਕਹਿੰਦੇ ਬਸ ਕਹਿੰਦੇ ਪੈਸੇ। ਮੈਂ ਭਰਾ ਹੈ ਹੀ ਨਹੀਂ ਪੈਸੇ, ਵੇਖ ਲਓ ਸਾਰਾ ਤਲੋਫਾ ਉਹਨਾਂ ਨੇ।
ਹੋਰ ਕਿੰਨੂੰ ਕਿੰਨੂੰ ਪਏ ਆ? ਤਿੰਨ ਚਾਰ ਬੰਦਿਆਂ ਨੂੰ ਪਏ ਆ?
ਹਾਂਜੀ।
ਕਿਸੇ ਕੋਲੋਂ ਖੋਹਿਆ ਕੁਛ?
ਪਤਾ ਨਹੀਂ ਹੋਣਾ ਦਾ ਬਾਕੀ ਤੇ ਮੇਰਾ ਤੇ ਝੋਲਾ ਲੈ ਕੇ ਖੋਹ ਕੇ ਤੇ।
ਕੀ ਮੰਗ ਕਰਦੇ ਹੋ?
ਮੰਗ ਇਹ ਸਰਕਾਰ ਵੀ ਕਾਰਵਾਈ ਕਰੇ, ਸਰਕਾਰ ਬਾਰੇ ਕਾਰਵਾਈ ਕਰੇ ਇਹਨੇ ਤੇ।
ਫਾਟਕ ਲਾਗੇ ਪਏ, ਮੜੀਆਂ ਲਾਗੇ।
ਤੇ ਮਾਰਿਆ ਮੁਰਿਆ ਵੀ ਹੈ?
ਦੋ ਦਾਤਰ ਮਾਰਿਆ, ਮੁੜ ਕੇ ਚਪੇੜਾਂ ਮਾਰੀਆਂ।
ਹਾਂ, ਦਾਤਰ ਕਿੱਥੇ ਵੱਜਿਆ?
ਦਾਤਰ ਮੋਰਾਂ ਦੇ ਮਾਰੇ ਹੈ, ਪਿੱਠ ਤੇ ਮਾਰੇ ਮੇਰੇ ਪੁੱਠ।
ਤੇ ਇਹ ਉਂਗਲਾਂ ਦੇ?
ਇਹ ਉਂਗਲਾਂ ਤਾਂ ਪਹਿਲੇ ਲੱਗੀ ਦੀ।
ਗੁਰਦਾਸਪੁਰ ਦੇ ਪਿੰਡ ਮਸ਼ਰਾਲਾ ਵਿੱਚ 14 ਮਰਲੇ ਦੇ ਪਲਾਟ ਨੂੰ ਲੈ ਕੇ ਚਚੇਰੇ ਭਰਾਵਾਂ ਵਿਚਕਾਰ ਝਗੜਾ ਹੋ ਗਿਆ। ਇੱਕ ਭਰਾ ਰਵੀ ਸੈਣੀ 61 ਸਾਲ ਦੀ, ਜਿਸ ਦੀ ਮੌਤ ਹੋ ਗਈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ 6 ਲੋਕਾਂ ਦੇ ਖਿਲਾਫ ਹੱਤਿਆ ਕਰਨ ਦਾ ਆਰੋਪ ਲਗਾਇਆ। ਪੁਲਿਸ ਵੱਲੋਂ ਪੰਜ ਦੇ ਖਿਲਾਫ ਮਾਮਲਾ ਦਰਜ ਕਰ ਰੋਸ ਜਤਾਇਆ ਗਿਆ ਤੇ ਪਰਿਵਾਰ ਨੇ ਪੁਲਿਸ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ। ਉਹਨਾਂ ਕਿਹਾ ਕਿ ਜਿੰਨਾ ਚਿਰ ਛੇਵੇਂ ਦੋਸ਼ੀ ਖਿਲਾਫ ਮਾਮਲਾ ਦਰਜ ਨਹੀਂ ਹੁੰਦਾ, ਉਨਾ ਚਿਰ ਉਹ ਅੰਤਿਮ ਸੰਸਕਾਰ ਨਹੀਂ ਕਰਨਗੇ।
ਮੀਤਾ ਕੁਮਾਰੀ।
ਕਿਹੜਾ ਪਿੰਡ ਹੈ? ਕੀ ਗੱਲਬਾਤ ਹੋਈ ਹੈ?
ਪਿੰਡ ਮਸ਼ਰਾਲਾ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਹੋਈ ਕਿ ਸਾਡਾ ਨਾ ਪਲਾਟ, ਅਸੀਂ ਮਕਾਨ ਬਣਾਏ ਦਾ ਸੀ ਤੇ ਨਾਲ ਖਾਲੀ ਪਲਾਟ ਸੀ। ਉੱਥੇ ਅਸੀਂ ਆਪਣੇ ਪਲਾਟ ਦੇ ਵਿੱਚ ਕੰਧ ਕੱਢੇ ਕਰਦੇ ਸੀ। ਕੰਧ ਕੱਢੇ ਕਰਦੇ ਸੀ ਤੇ ਉਹ ਦੂਸਰੇ ਨਾਲ ਜਿਹੜਾ ਸਾਡੇ ਚਾਚੇ ਦਾ ਮੁੰਡਾ ਸੀ, ਉਹਨਾਂ ਦਾ ਨਾਲ ਪਲਾਟ ਸੀ। ਉਹ ਸਾਨੂੰ ਕੰਧ ਕੱਢਣ ਤੋਂ ਉਹਨਾਂ ਰੋਕਦਾ ਸੀ ਤੇ ਰੋਕਦਾ ਸੀ ਤੇ ਇੱਕ ਮੇਰੇ ਪਤੀ ਫੈਸਲਾ ਵੀ ਹੋ ਗਿਆ ਸੀ, ਪੁਲਿਸ ਨੇ ਫੈਸਲਾ ਵੀ ਸਾਨੂੰ ਦੇ ਦਿੱਤੇ ਦਾ ਸੀ ਕਿ ਤੁਸੀਂ ਨਿਸ਼ਾਨੀ ਲਾ ਕੇ ਤੇ ਇੰਨੀ ਤੇ ਤੁਸੀਂ ਕੱਢ ਸਕਦੇ ਹੋ ਆਪਣੀ ਕੰਧ। 1-1.5 ਮਹੀਨਾ ਪਹਿਲਾਂ ਦੀ ਗੱਲ ਹੈ। ਇੱਕ ਇਹਨਾਂ ਨੇ ਕੀ ਕੀਤਾ ਕਿ ਉੱਥੋਂ ਕੁਛ ਕੁਛ ਕਰੇ ਕਰਦੇ ਸੀ, ਉੱਥੇ ਤੋਂ ਵਿਜੇ ਕੁਮਾਰ ਆਇਆ, ਉਹਨੇ ਇਹਨਾਂ ਨੂੰ ਫੜ ਲਿਆ। ਫੜ ਕੇ ਤੇ ਇਹਨਾਂ ਦੇ ਛਾਤੀ ਤੇ ਵੀ ਬੈਠ ਗਿਆ, ਉਹ ਦਾਤਰ ਮਾਰਿਆ ਪਿੱਠ ਤੇ, ਕਹੀ ਮਾਰੀ ਜਨਾਨੀ ਉਹਦੀ ਨੇ। ਉਹ ਚਾਰ ਜਣੇ ਸੀ ਉਹ, ਵਿਜੇ ਕੁਮਾਰ, ਉਹਦੀ ਪਤਨੀ ਰਕੇਸ਼ ਕੁਮਾਰੀ, ਉਹ ਅਕਸ਼ੇ ਕੁਮਾਰ ਉਹਦਾ ਬੇਟਾ, ਬੇਟੀ ਸਾਕਸ਼ੀ ਸੈਣੀ।
ਜੀ, ਡੈਥ ਹੋਈ, ਤੁਹਾਡਾ ਕੀ ਲੱਗਦਾ?
ਮੇਰੇ ਪਤੀ ਹੀ।
ਕੀ ਨਾਮ ਉਹਨਾਂ ਦਾ?
ਰਵੀ ਕੁਮਾਰ, ਹਾਂਜੀ।
ਇਹ ਕਿੰਨੇ ਵਜੇ ਦੀ ਘਟਨਾ ਵਾ?
ਕੱਲ 10:30 ਵਜੇ ਦੀ ਹੈ ਗੱਲ।
ਇਹ ਜਿਹੜਾ ਪਲਾਟ ਵਾ, ਉਹ ਕਿੰਨੇ ਮਰਲੇ ਦਾ ਪਲਾਟ ਸੀਗਾ?
14 ਕੁ ਮਰਲੇ ਦਾ ਸੀ।
ਉਹਦਾ ਝਗੜਾ ਸੀਗਾ?
ਹਾਂ, 14 ਮਰਲੇ ਕੁਛ ਉੱਪਰ ਹੀ ਜਾਂ 14 ਹੀ, ਹਾਂਜੀ, ਉਹਦਾ ਝਗੜਾ ਸੀ।
ਉਹ ਕੀ ਕਹਿੰਦੇ, ਕਿਉਂ ਰੋਕਦੇ ਸੀਗੇ?
ਉਹ ਰੋਕਦੇ ਸੀ, ਰਸਤੇ ਰੁਸਤੇ ਦਾ ਕੋਈ ਚੱਕਰ ਪਾਉਂਦੇ ਸੀ ਤੇ ਰਸਤਾ ਹੈ ਨਹੀਂ ਸੀ ਵਿੱਚ। ਤਾਂ ਕਿ ਰਸਤਾ ਹੈ ਨਹੀਂ ਵਿੱਚ, ਰਸਤਾ ਪਿੱਛੇ ਹੀ ਬੰਦ ਹੋ ਜਾਂਦਾ ਸੀ, ਉਹ ਰਸਤੇ ਦਾ ਕੋਈ ਚੱਕਰ ਪਾਉਂਦੇ ਸੀ।
ਹੁਣ ਪੁਲਿਸ ਕੀ ਕਹਿੰਦੀ ਆ?
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਕੱਲ ਦੀ। ਪੁਲਿਸ ਵਾਲਿਆਂ ਨੇ, ਅਸੀਂ 6 ਬੰਦੇ ਲਿਖਾਏ ਸੀ, ਇਹਨਾਂ ਨੇ 5 ਬੰਦੇ ਰੱਖੇ, ਇੱਕ ਬੰਦਾ ਕੱਢ ਦਿੱਤਾ ਵਿੱਚੋਂ।
ਜਿਹੜਾ ਮੇਨ ਬੰਦਾ?
ਹਾਂਜੀ, ਜਿਹੜਾ ਮੇਨ ਬੰਦਾ, ਜਿਹੜਾ ਇਹਨਾਂ ਨੂੰ ਸ਼ਹਿ ਦਿੰਦਾ ਸੀ, ਹਰ ਕੰਮ ਕਰਾਂਦਾ ਸੀ ਨਾਲ ਹੋ ਕੇ।
ਤੁਹਾਡੀ ਕੀ ਮੰਗ ਹੈ?
ਸੋ ਉਹਦਾ ਨਾਂ ਸੀ ਸੁਖਦੇਵ ਰਾਜ।
ਤੁਸੀਂ ਕੀ ਚਾਹੁੰਦੇ ਹੋ, ਕੀ ਮੰਗ ਤੁਹਾਡੀ?
ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਬੰਦੇ ਅਰੈਸਟ ਹੋਣੇ ਚਾਹੀਦੇ ਆ, ਜਿਹੜੇ ਪਹਿਲੇ ਬੰਦੇ ਅਰੈਸਟ ਹੋਣ, ਫਿਰ ਅਸੀਂ ਸੰਸਕਾਰ ਕਰਨਾ, ਇਦਾਂ ਨਹੀਂ ਕਰਨਾ।
ਤੁਹਾਡੇ ਪਤੀ ਤੇ ਜਿਹੜਾ ਜਿਹਨੇ ਹਮਲਾ ਕੀਤਾ, ਉਹ ਆਪਸ ਵਿੱਚ ਕੀ ਲੱਗਦੇ ਨੇ, ਭਰਾ ਲੱਗਦੇ ਨੇ?
ਤਾਏ ਚਾਚੇ ਦੇ ਮੁੰਡੇ ਆ, ਹਾਂਜੀ।
ਇਹ ਘਟਨਾ ਕੱਲ 10:30 ਵਜੇ ਦੱਸਦੇ ਇਹਨਾਂ ਨੇ ਬਿਆਨ ਲਿਖਾਇਆ ਜੀ। ਤੇ ਇੱਦਾਂ ਦਾ ਇਹਨਾਂ ਪਹਿਲਾਂ ਜਗ੍ਹਾ ਦਾ ਝਗੜਾ ਚੱਲਦਾ ਸੀ ਕੋਈ ਪਹਿਲਾਂ ਹੀ ਸ਼ੁਰੂ ਤੋਂ ਹੀ। ਪਿਛਲੇ ਕਾਫੀ 5-6 ਮਹੀਨੇ ਤੋਂ ਚੱਲ ਰਿਹਾ ਸੀ ਝਗੜਾ ਤੇ ਕੋਰਟ ਕੇਸ ਵੀ ਚੱਲਦੇ ਇਹਨਾਂ ਦੇ। ਕੱਲ ਕਿਤੇ ਉਹ ਰਵੀ ਕੁਮਾਰ ਆਪਣੀ ਜਿਹੜੀ ਘਰ ਦੀ ਚਾਰ ਦੀਵਾਰੀ ਕਰ ਰਿਹਾ ਸੀਗਾ, ਇਹਨਾਂ ਨੇ ਆ ਕੇ ਤੇ ਉੱਤੇ ਹਮਲਾ ਕਰਤਾ। ਵਿੱਚ ਵਿਜੇ ਕੁਮਾਰ ਤੇ ਉਹਦੀ ਘਰ ਦੀ ਰਕੇਸ਼ ਕੁਮਾਰੀ, ਉਹਦਾ ਲੜਕਾ ਅਕਸ਼ੇ ਕੁਮਾਰ, ਅਕਸ਼ੇ ਸੈਣੀ ਤੇ ਇਹਦੀ ਲੜਕੀ ਇੱਕ ਹਿਤਾਕਸ਼ੀ ਸੈਣੀ ਤੇ ਦੋ ਬੰਦੇ ਨਾਲ ਹੋਰ ਲਿਖਾਏ, ਇੱਕ ਜੋਗਿੰਦਰਪਾਲ, ਸੁਖਦੇਵ ਰਾਜ।
ਕਿੰਨੀ ਚਿਰ ਝਗੜਾ?
ਜ਼ਿਲ੍ਹਾ ਸੰਗਰੂਰ ਦੇ ਵਿੱਚ ਐਸਐਸਪੀ ਸਰਦਾਰ ਸਰਤਾਜ ਸਿੰਘ ਚਾਹਲ ਦੀ ਅਗਵਾਈ ਦੇ ਵਿੱਚ ਵੱਖ-ਵੱਖ ਥਾਣਿਆਂ ਦੇ ਵਿੱਚ ਪੁਲਿਸ ਵੱਲੋਂ ਚਾਈਨਾ ਡੋਰ ਨੂੰ ਲੈ ਕੇ ਬਹੁਤ ਸਖਤੀ ਕੀਤੀ ਗਈ ਹੈ, ਜਿਸ ਦੇ ਤਹਿਤ ਅੱਜ ਸੁਨਾਮ ਪੁਲਿਸ ਵੱਲੋਂ ਇੱਕ ਵਿਅਕਤੀ ਜੋ ਮੋਟਰਸਾਈਕਲ ਚੋਰੀ ਲੈ ਕੇ ਜਾ ਰਿਹਾ ਸੀ, ਉਸ ਤੋਂ 25 ਗੱਟੂ ਚਾਈਨਾ ਡੋਰ ਦੇ ਫੜੇ ਗਏ।
ਤੇ ਇਸ ਬੰਦੇ ਕੋ, ਦੋਸ਼ੀ ਕੋ, ਬਲਿੰਦਰ ਕੋ ਫੜੇ ਗਏ ਨੇ ਔਰ ਇਹ ਨਾਲ ਹੀ ਮੋਟਰਸਾਈਕਲ ਚੋਰੀ ਦਾ ਸੀਗਾ, ਜਿਹੜਾ ਇਹਨੇ ਚੋਰੀ ਕਰਿਆ ਸੀ ਸੁਨਾਮ ਤੋਂ, ਤੇ ਚਾਈਨਾ ਡੋਰ ਜਿਹੜੀ ਇਹਦੇ ਕਹਿਣ ਮੁਤਾਬਕ, ਪੁੱਛਗਿੱਛ ਦੇ ਮੁਤਾਬਕ ਇਹ ਹਰਿਆਣੇ ਤੋਂ ਲੈ ਕੇ ਆਇਆ ਸੀਗਾ ਔਰ ਇਸ ਬੰਦੇ ਨੇ ਇਸ ਏਰੀਏ 'ਚ ਵੰਡਣੇ ਸੀ। 25 ਗੱਟ ਫੜੇ ਨੇ ਇਹਦੇ ਕੋਲ।
ਇਹ ਬਸੰਤ ਦੇ ਉੱਤੇ ਪੁਲਿਸ ਦਾ ਕੀ ਐਕਸ਼ਨ ਰਹਿਣ ਵਾਲਾ ਹੈ? ਕਿ ਪੇਰੈਂਟਸ ਨੂੰ ਕੀ ਕਰਨਾ ਚਾਹੁੰਦੇ ਤੁਸੀਂ?
ਪੇਰੈਂਟਸ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ, ਕੱਲ ਵੀ ਕਰੀ ਸੀ, ਅੱਜ ਵੀ ਇਹੀ ਕਰ ਰਹੇ ਹਾਂ ਵੀ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਤੋਂ ਔਰ ਡੀਜੇ ਤੋਂ, ਇਹਨਾਂ ਦੋਨਾਂ ਕੰਮਾਂ ਤੋਂ ਦੂਰ ਰੱਖਣ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਔਰ ਅਸੀਂ ਪ੍ਰੋਪਰ ਐਕਸ਼ਨ ਲੈਣ ਵਾਸਤੇ ਟੀਮਾਂ ਤਿਆਰ ਕੀਤੀਆਂ ਹੋਈਆਂ ਨੇ। ਵੱਖ-ਵੱਖ ਵਾਰਡ ਵਾਈਜ਼, ਵੱਖ-ਵੱਖ ਮੁਹੱਲੇ ਵਾਈਜ਼ ਅਸੀਂ ਟੀਮਾਂ ਬਣਾ ਕੇ ਔਰ ਸਖਤ ਕਾਰਵਾਈ ਕਰਾਂਗੇ ਔਰ ਮੁੜ ਕੇ ਇਹ ਨਾ ਕੋਈ ਪਰਿਵਾਰ ਦਾ ਮੈਂਬਰ ਕਹੇ ਵੀ ਸਾਡੇ ਬੱਚਿਆਂ ਦੀ ਬੇਇੱਜ਼ਤੀ ਹੋਈ ਆ, ਸਾਡੀ ਬੇਇੱਜ਼ਤੀ ਹੋਈ ਆ, ਵੀ ਜਦੋਂ ਅਸੀਂ ਕੱਢ ਕੇ ਕੋਠੇ ਸਰਚ ਕਰਾਂਗੇ ਤੇ ਸਰਚ ਦੌਰਾਨ ਸਾਨੂੰ ਕੋਈ ਦੀ ਇਤਰਾਜ਼ ਚੀਜ਼ ਨਾ ਮਿਲੇ। ਇਸ ਕਰਕੇ ਆਪਣੇ ਆਪਣੇ ਬੱਚਿਆਂ ਨੂੰ ਸਮਝਾ ਕੇ ਰੱਖਣ।
ਨੂੰ ਲੈ ਕੇ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਜੋ ਦਿਸ਼ਾ ਨਿਰਦੇਸ਼ ਨੇ ਤੇ ਡੀਐਸਪੀ ਸਰ ਦੇ ਜੋ ਸੁਪਰਵਿਜ਼ਨ ਹੈ, ਉਹਦੇ ਅੰਡਰ ਵੱਖ-ਵੱਖ ਟੀਮਸ ਬਣਾ ਕੇ ਸਾਡੀ ਚੈਕਿੰਗ ਚੱਲ ਰਹੀ ਹੈ। ਜਿੱਥੋਂ ਵੀ ਇਨਫੋਰਮੇਸ਼ਨ ਆਂਦੀ ਹੈ, ਅਸੀਂ ਉੱਤੇ ਕਰਦੇ ਹਾਂ ਤੇ ਕੱਲ ਵੀ ਇੱਕ ਇਨਫੋਰਮੇਸ਼ਨ ਆਈ ਸੀ, ਉਹਦੇ ਬੇਸ ਤੇ ਟੀਮ ਬਣਾ ਕੇ ਅੱਗੇ ਜਦੋਂ ਰੇਡ ਕੀਤੀ ਗਈ ਨਾਕਾਬੰਦੀ ਕਰਕੇ, ਤਾਂ ਸਾਨੂੰ ਕੱਲ ਚਾਈਨਾ ਡੋਰ ਦੇ ਜਿਹੜੇ 25 ਗੁੱਟ ਨੇ, ਉਹ ਰਿਕਵਰ ਹੋਏ ਨੇ। ਨਾਲ ਹੀ ਜਿਹੜਾ ਬੰਦਾ ਇਹ ਆਇਆ ਸੀ ਵੇਚਣ ਲਈ, ਉਹਦੇ ਕੋਲੇ ਜਿਹੜਾ ਮੋਟਰਸਾਈਕਲ ਸੀ, ਉਹ ਵੀ ਪਤਾ ਲੱਗਿਆ ਚੋਰੀ ਦਾ ਸੀ, ਤਾਂ ਉੱਤੇ ਕਾਰਵਾਈ ਕੀਤੀ ਗਈ ਹੈ ਜੀ।
ਕਿੱਥੋਂ ਆਇਆ ਜੀ ਬੰਦਾ ਇਹ ਮਤਲਬ?
ਇਹ ਹੈਗੇ ਕੁਲਾਰ ਖੁਰਦ ਪਿੰਡ ਦਾ ਹੀ ਹੈ ਜੀ, ਲੋਕਲ ਹੀ ਹੈਗਾ ਇਹ ਜੀ। ਤੇ ਬਾਕੀ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਤੇ ਤੁਹਾਡੇ ਮਾਧਿਅਮ ਰਾਹੀਂ ਜੀ ਮੇਰਾ ਮੈਸੇਜ ਮੇਨ ਕੱਲ ਲਈ ਇਹੀ ਹੈ, ਬਸੰਤ ਹੈਗੀ ਹੈ, ਮਾਪੇ ਜਿਨ੍ਹਾਂ ਦੀ ਮੇਨ ਜ਼ਿੰਮੇਵਾਰੀ ਬਣਦੀ ਹੈ, ਉਹ ਪਹਿਲੇ ਹੀ ਦੇਖ ਲੈਣ ਕਿ ਉਹਨਾਂ ਦੇ ਬੱਚੇ ਨੇ ਜਿਹੜੇ ਕਿ ਉਹ ਚਾਈਨਾ ਡੋਰ ਤੇ ਪਤੰਗ ਨਾ ਚੜਾਉਣ। ਇਹ ਸਾਡੀ ਆਪਣੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਜੇ ਸਾਨੂੰ ਇਨਫੋਰਮੇਸ਼ਨ ਆਊਗੀ, ਅਸੀਂ ਉੱਥੇ ਫਿਰ ਜਾਵਾਂਗੇ, ਦੇਖੋ ਫਿਰ ਇਨਸਲਟ ਫੀਲ ਕਰਦੇ ਨੇ। ਤਾਂ ਮਾਪੇ ਦੀ ਸਭ ਤੋਂ ਪ੍ਰਾਇਮਰੀ ਜ਼ਿੰਮੇਵਾਰੀ ਇਹੀ ਬਣਦੀ ਹੈ ਕਿ ਉਹ ਆਪ ਦੇਖਣ ਉਹਨਾਂ ਦੇ ਬੱਚੇ ਕੀ ਕਰ ਰਹੇ ਨੇ।
ਫਰਵਰੀ ਦੀ ਪਹਿਲੀ ਤਰੀਕ ਤੋਂ ਬਾਅਦ ਇੱਕ ਵਾਰ ਫਿਰ ਤੋਂ ਮੌਸਮ ਨੇ ਕਰਵਟ ਲਈ ਹੈ, ਜਿਸ ਤੇ ਸ਼੍ਰੀ ਮੁਕਤਸਰ ਸਾਹਿਬ ਦਾ ਸਾਰਾ ਇਲਾਕਾ ਜਿਹੜਾ ਸੰਘਣੀ ਧੁੰਦ ਦੀ ਚਾਦਰ ਹੇਠ ਆਇਆ ਹੋਇਆ ਹੈ। ਜ਼ਿਕਰਯੋਗ ਹੈ ਕਿ ਠੰਡ ਤੋਂ ਬਾਅਦ ਜਿੱਥੇ ਕਾਫੀ ਲੋਕਾਂ ਦੀਆਂ ਮੁਸ਼ਕਲਾਂ ਵਧੀਆਂ, ਉੱਥੇ ਹੀ ਧੁੰਦ ਆਫਤ ਬਣੀ ਹੋਈ ਹੈ। ਬੀਤੀ ਦੇਰ ਰਾਤ ਇੱਕ ਅਜਿਹਾ ਹੀ ਵਰਤਾਰਾ ਪਿੰਡ ਮੜਾਰ ਕਲਾਂ ਦੇ ਨਜ਼ਦੀਕ ਵਾਪਰਿਆ, ਜਿੱਥੇ ਇੱਕ ਸੜਕ ਹਾਦਸੇ ਵਿੱਚ ਜੀਜਾ ਸਾਲੇ ਦੀ ਮੌਤ ਹੋਣ ਦਾ ਮੰਦਭਾਗਾ ਸਮਾਚਾਰ ਪ੍ਰਾਪਤ ਹੋਇਆ।
ਇਹ ਬਾਈ ਆਪਣੇ ਮਰਾੜ ਕਲਾਂ ਤੋਂ ਵੀ ਛੱਡਣ ਤੋਂ ਆਉਂਦੇ ਆ ਦੇ ਸਾਲੇ ਨੂੰ, ਪ੍ਰਾਹੁਣੇ ਨੂੰ। ਤੇ ਇੱਕ ਉਹਨਾਂ ਸਾਲਾ ਹੀ ਤਰਸੇਮ ਸਿੰਘ ਦੇ ਨਾਲ ਇੱਕ ਹੀ ਉਹਨਾਂ ਦਾ ਪ੍ਰਾਹੁਣਾ ਸੀ ਉਹਨੂੰ ਛੱਡਣ ਆਉਂਦੇ ਪਏ ਸੀ, ਧੁੰਦ ਦੇ ਕਾਰਨ ਕਰਕੇ ਜਾਣੀ ਕਿ ਉਹਨਾਂ ਨੂੰ ਅੱਗੋਂ ਨਹੀਂ ਕੋਈ ਸੜਕ ਦਿਸੀ, ਇਸ ਕਰਕੇ ਉਹਨਾਂ ਦੀ ਨਿੰਮ ਦੇ ਵਿੱਚ ਵੱਜ ਗਏ ਤੇ ਡੈਥ ਹੋ ਗਈ।
ਜੀ। ਕਿੰਨੇ ਜਣੇ ਸੀਗੇ, ਕਿੰਨੇ ਸਵਾਰ ਸੀਗੇ, ਕਿਸ ਚੀਜ਼ 'ਤੇ ਜਾ ਰਹੇ ਸੀਗੇ?
ਇਹ ਆਪਣੇ ਗੱਡੀ ਤੇ ਜਾ ਰਹੇ ਸੀ, ਮਰਾੜ ਕਲਾਂ ਤੋਂ ਗੱਡੀ ਤੇ ਵਾਪਸੀ ਇੱਧਰੋਂ ਆ ਕੇ ਵੱਡੇ ਰੀ ਗਏ ਆਏ ਸੀ।
ਓਕੇ।
ਹਾਂਜੀ।
ਮੋਗਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਖਿਲਾਫ ਲਗਾਤਾਰ ਸਿਕੰਜਾ ਕੱਸਿਆ ਜਾ ਰਿਹਾ ਹੈ, ਜਿਸ ਤਹਿਤ ਮੋਗਾ ਪੁਲਿਸ ਵੱਲੋਂ ਅਜੇ ਗਾਂਧੀ ਦੇ ਨਿਰਦੇਸ਼ਾਂ ਦੇ ਤਹਿਤ ਐਸਐਸਪੀ ਮੋਗਾ ਨੇ ਕਾਰਵਾਈ ਕਰਦੇ ਹੋਏ ਗੁਪਤ ਸੂਚਨਾ ਦੇ ਆਧਾਰ ਤੇ ਦੋ ਨਸ਼ਾ ਤਸਕਰਾਂ ਨੂੰ 331 ਗ੍ਰਾਮ ਹੈਰੋਇਨ, 65,980 ਰੁਪਏ ਡਰੱਗ ਮਨੀ ਅਤੇ ਇੱਕ ਸਵਿਫਟ ਕਾਰ ਸਮੇਤ ਕਾਬੂ ਕੀਤਾ ਗਿਆ।
ਪੰਜਾਬ ਸਰਕਾਰ ਅਤੇ Director General of Police Punjab ਜੀ ਵੱਲੋਂ ਨਸ਼ਿਆਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਇਹ ਸ੍ਰੀ ਅਜੇ ਗਾਂਧੀ ਆਈਪੀਐਸ ਐਸਐਸਪੀ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸ੍ਰੀ ਬਾਲ ਕਿਸ਼ਨ ਸਿੰਗਲਾ, ਪੁਲਿਸ ਕਪਤਾਨ ਇਨਵੈਸਟੀਗੇਸ਼ਨ ਮੋਗਾ ਜੀ ਦੀ ਸੁਪਰਵਿਜ਼ਨ ਹੇਠ ਜਿਹੜੇ ਅੱਜ ਸਾਨੂੰ ਮੋਗਾ ਸਿਟੀ ਤੇ ਮੋਗਾ ਸਾਊਥ ਨੂੰ ਪੁਲਿਸ ਨੂੰ ਬੜੀ ਵੱਡੀ ਸਫਲਤਾ ਮਿਲੀ ਆ। ਐਨਡੀ ਦੇ ਵਿੱਚ ਇੱਕ ਤੋਂ 255 ਗ੍ਰਾਮ ਬੋਹੜ ਸਿੰਘ ਤੋਂ ਜਿਹੜੀ ਹੈਰੋਇਨ ਬਰਾਮਦ ਹੋਈ ਆ, ਨਾਲ ਇੱਕ ਗੱਡੀ ਸਵਿਫਟ ਕਾਰ ਉਹਨਾਂ ਤੋਂ ਮਿਲੀ ਆ ਤੇ ਇੱਕ ਮੋਬਾਈਲ। ਜਿਹੜੇ ਇਹ ਇੱਥੇ ਇਹ ਇਨਫੋਰਮੇਸ਼ਨ ਮਿਲੀ ਸੀਗੀ ਵੀ ਕੋਈ ਇਹ ਨਸ਼ਾ ਦੇਣ ਆ ਰਹੇ ਆ, ਉਹਦੇ ਵਿੱਚ ਇਹਨਾਂ ਨੂੰ ਕਾਬੂ ਕਰਕੇ ਇਹਦੇ ਕੋਲੋਂ ਜਿਹੜੀ ਆ ਨਸ਼ੇ ਦੀ ਖੇਪ ਫੜੀ ਗਈ ਆ। ਇਹਦੇ ਸੰਬੰਧ 'ਚ ਇਹ ਤੋਂ ਹੋਰ ਵੀ ਪੁੱਛਗਿੱਛ ਕਰਕੇ ਅੱਗੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਆ ਵੀ ਇਹ ਕਿੱਥੋਂ ਲੈ ਕੇ ਆਇਆ, ਕਿਹਤੋਂ ਲੈ ਕੇ ਆਇਆ, ਉਹ ਦੌਰਾਨੇ ਇੰਟਰੋਗੇਸ਼ਨ ਕੀਤਾ ਜਾਊ।
ਇਹਨਾਂ ਤੋਂ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ?
ਇਹਦੇ ਤੇ ਹਾਂ, ਪਹਿਲਾਂ ਦੋ ਮੁਕੱਦਮੇ ਦਰਜ ਆ, ਇੱਕ ਸਦਰ ਧੂਰੀ 'ਚ ਦਰਜ ਆ, ਇੱਕ ਹੈਗਾ ਨਈਆਂ ਵਾਲੇ ਬਠਿੰਡੇ 'ਚ ਦਰਜ ਆ। ਤੇ ਦੂਜੇ ਪਾਸੇ ਹੈਗਾ ਸਾਡਾ ਜਿਹੜਾ ਸ਼ਿੰਦਰਪਾਲ ਸਿੰਘ ਆ, ਲਾਹੌਰੀਆਂ ਮਹੱਲੇ ਦਾ ਰਹਿਣ ਵਾਲਾ, ਇਹਦੇ ਕੋਲੋਂ 81 ਗ੍ਰਾਮ ਹੈਰੋਇਨ ਤੇ 65,980 ਰੁਪਏ ਡਰੱਗ ਮਨੀ ਬਰਾਮਦ ਹੋਈ ਆ। ਤੇ ਇਹਦੇ ਤੇ ਵੀ ਪਹਿਲਾਂ ਚਾਰ ਮੁਕੱਦਮੇ ਦਰਜ ਆ, ਤਿੰਨ ਐਨਡੀਪੀਐਸ ਐਕਟ ਦੇ ਆ ਤੇ ਇੱਕ ਹੈਗਾ ਇਹ 'ਚ ਮਰਡਰ ਦਾ ਇਹਦੇ ਤੇ ਮੁਕੱਦਮਾ ਦਰਜ ਆ। ਇਹਨਾਂ ਤੇ ਵੀ ਜਿਹੜੀ ਆ ਰਿਮਾਂਡ ਲੈ ਕੇ ਇਹਨਾਂ ਤੋਂ ਪੜਤਾਲ ਕੀਤੀ ਜਾਊ, ਕਿੱਥੋਂ ਇਹ ਲੈ ਕੇ ਆਏ ਆ, ਕਿਹਨੂੰ ਇਹਨਾਂ ਨੇ ਅੱਗੇ ਵੇਚਣੀ ਸੀ। ਬੈਕਵਰਡ ਤੇ ਫਾਰਵਰਡ ਲਿੰਕ ਇਹਨਾਂ ਸਾਰੇ ਜੋੜੇ ਜਾਣਗੇ ਤਾਂ ਜੋ ਇਹ ਨਸ਼ੇ ਦੇ ਖਿਲਾਫ ਜਿਹੜੀ ਪੂਰੀ ਠੱਲ ਪਾਈ ਜਾ ਸਕੇ ਜੀ ਸ਼ਹਿਰ ਦੇ ਅੰਦਰ।
ਇਹਨੂੰ ਫੜਿਆ ਕਿੱਥੋਂ ਜੀ?
ਇਹ ਇੱਕ ਨੂੰ ਤਾਂ ਇਹ ਲਾਹੌਰੀਆਂ ਮਹੱਲੇ ਦੇ ਵਿੱਚੋਂ ਰਿਕਵਰੀ ਹੋਈ ਆ ਤੇ ਦੂਜੇ ਦੀ ਆ ਦਿੱਲੀ ਕਲੋਨੀ ਆ ਆਪਣੇ ਉਹਦੇ ਸਿਟੀ 1 ਦੇ ਵਿੱਚ, ਉੱਥੋਂ ਰਿਕਵਰੀ ਹੋਈ।
ਤੇ ਇਹ ਦੋਨੋਂ ਕਿੱਥੋਂ ਦੇ ਰਹਿਣ ਵਾਲੇ ਆ, ਕਿਹੜੇ ਜ਼ਿਲ੍ਹਿਆਂ ਦੇ?
ਤੇ ਇੱਕ ਤਾਂ ਫਿਰੋਜ਼ਪੁਰ ਦਾ ਰਹਿਣ ਵਾਲਾ, ਇੱਕ ਮੋਗੇ ਦਾ ਹੀ ਰਹਿਣ ਵਾਲਾ।
ਫਿਰੋਜ਼ਪੁਰ ਦਾ ਕਿਹੜਾ ਜੀ?
ਫਿਰੋਜ਼ਪੁਰ ਦਾ ਬੋਹੜ ਸਿੰਘ ਲਵੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।